ਕੁਝ ਅੰਕੜੇ ਇਸ ਮੁਹਿੰਮ ਦੀ ਕਾਮਯਾਬੀ ਵੱਲ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਮੁਹਿੰਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ। ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 875 ਦੇ ਕਰੀਬ, 875, ਕਿਉਂਕਿ ਇਹ ਮੇਰੇ ਕੋਲ ਸਵੇਰ ਦਾ ਅੰਕੜਾ ਗਾ, ਹੁਣ ਥੋੜਾ ਅੰਕੜਾ ਵਧਿਆ ਗਾ, FIR register ਹੋਈਆਂ ਨੇਗੀਆਂ। 1188, 1188 ਜਿਹੜਾ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ, ਇਸ ਸਮੇਂ ਦੌਰਾਨ ਲਗਭਗ 68 kg, 68 kilo ਜਿਹੜੀ ਆ ਉਹ ਹੈਰੋਇਨ ਫੜੀ ਗਈ ਆ ਔਰ ਪਾਪੀ ਹਸਕ, ਜਿਹਨੂੰ ਪੰਜਾਬੀ 'ਚ ਭੁੱਕੀ ਕਹਿ ਦਿੰਦੇ ਹੈਗੇ, 8 ਕੁਇੰਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ। ਅਫੀਮ, ਓਪੀਅਮ ਜਿਹਨੂੰ ਅਸੀਂ ਕਹਿੰਦੇ ਆ, ਅਫੀਮ ਕਹਿ ਦਿੰਦੇ ਆ, 42 ਕਿਲੋ ਤੋਂ ਵੱਧ ਇਹਦੀ ਰਿਕਵਰੀ ਹੋਈ ਆ। ਇਸੇ ਤਰ੍ਹਾਂ ਚਰਸ, 3.5 ਕਿਲੋ ਤੋਂ ਉੱਪਰ ਚਰਸ ਦੀ ਬਰਾਮਦਗੀ ਹੋਈ ਆ। ਜੇ ਟੈਬਲੇਟ ਜਾਂ ਕੈਪਸੂਲ ਕਹਿ ਦਿੰਦੇ ਜਿਨ੍ਹਾਂ ਨੂੰ ਅੱਜਕੱਲ, ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਨੇ ਵਿਕਦਾਗਾ, ਉਹ ਵੀ ਲਗਭਗ 6,74,370 ਟੈਬਲੇਟ, 6,74,370 ਟੈਬਲੇਟ ਜਿਹੜੀਆਂ ਨੇਗੀਆਂ, ਉਹ ਵੀ ਇਸ ਥੋੜਾ ਜਿਹੇ ਸਮੇਂ ਦੌਰਾਨ, ਇਸ ਥੋੜਾ ਜਿਹੇ ਸਮੇਂ ਦੌਰਾਨ ਜਿਹੜਾ ਉਹ ਅਸੀਂ, ਜੇ ਮੈਂ ਗੱਲ ਕਰਾਂ ਤਾਂ 12 ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ। ਇਸ ਤੋਂ ਬਿਨਾਂ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮਨੀ ਜਿਹੜੀ ਆ ਉਹ ਵੀ ਅਸੀਂ ਬਰਾਮਦ ਕਰ ਚੁੱਕੇ ਹਾਂ। 35 ਲੱਖ ਰੁਪਇਆ ਡਰੱਗ ਮਨੀ ਹੋਈ ਹੈਗੀ। ਨਸ਼ੇ ਦੀ ਗੱਲ ਨਹੀਂ ਨਾ, ਇਹਦੇ ਨਾਲ ਦੀ ਨਾਲ ਇਹ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮੁਹਿੰਮ ਵੀ ਸ਼ੁਰੂ ਕੀਤੀ ਆ, ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ, ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ। ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਇੱਕ ਮਿਸ਼ਨ ਮੋਡ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ, ਸਾਰਥੀ ਬਣ ਕੇ ਜਿਹੜਾ ਉਹ ਅਹਿਮ ਭੂਮਿਕਾ ਨਿਭਾਵੇ। ਕੁਝ ਅੰਕੜੇ ਇਸ ਮੁਹਿੰਮ ਦੀ ਕਾਮਯਾਬੀ ਵੱਲ ਧਿਆਨ ਦਿਵਾਉਣਾ ਚਾਹੁੰਦਾ ਕਿ ਇਹ ਮੁਹਿੰਮ ਜਿਹੜੀ ਆ ਉਹ ਕਿਸ ਤਰ੍ਹਾਂ ਕਾਮਯਾਬ ਆ। ਪਿਛਲੇ 25 ਤਰੀਕ ਤੋਂ ਲੈ ਕੇ ਹੁਣ ਤੱਕ ਲਗਭਗ 875 ਦੇ ਕਰੀਬ, 875, ਕਿਉਂਕਿ ਇਹ ਮੇਰੇ ਕੋਲ ਸਵੇਰ ਦਾ ਅੰਕੜਾ ਗਾ, ਹੁਣ ਥੋੜਾ ਅੰਕੜਾ ਵਧਿਆ ਗਾ, FIR register ਹੋਈਆਂ ਨੇਗੀਆਂ। 1188, 1188 ਜਿਹੜਾ ਦਾ ਨਸ਼ੇ ਦਾ ਕਾਰੋਬਾਰ ਕਰਨ ਵਾਲੇ ਲੋਕ ਸੀ, ਉਹਨਾਂ ਨੂੰ ਜੇਲ੍ਹਾਂ ਦੀਆਂ ਸਲਾਖਾਂ ਦੇ ਪਿੱਛੇ ਭੇਜਿਆ ਗਿਆ, ਉਹਨਾਂ ਨੂੰ ਜੇਲ੍ਹਾਂ 'ਚ ਬੰਦ ਕੀਤਾ ਗਿਆ। ਜੇ ਮੈਂ ਹੈਰੋਇਨ ਦੀ ਗੱਲ ਕਰਾਂ, ਇਸ ਸਮੇਂ ਦੌਰਾਨ ਲਗਭਗ 68 kg, 68 kilo ਜਿਹੜੀ ਆ ਉਹ ਹੈਰੋਇਨ ਫੜੀ ਗਈ ਆ ਔਰ ਪਾਪੀ ਹਸਕ, ਜਿਹਨੂੰ ਪੰਜਾਬੀ 'ਚ ਭੁੱਕੀ ਕਹਿ ਦਿੰਦੇ ਹੈਗੇ, 8 ਕੁਇੰਟਲ 73 ਕਿਲੋ ਤੋਂ ਜ਼ਿਆਦਾ ਜਿਹੜੀ ਉਹਦੀ ਉਹ ਵੀ ਬਰਾਮਦਗੀ ਜਿਹੜੀ ਆ ਇਹਨਾਂ ਸਮੇਂ ਦੌਰਾਨ ਹੋਈ ਆ। ਅਫੀਮ, ਓਪੀਅਮ ਜਿਹਨੂੰ ਅਸੀਂ ਕਹਿੰਦੇ ਆ, ਅਫੀਮ ਕਹਿ ਦਿੰਦੇ ਆ, 42 ਕਿਲੋ ਤੋਂ ਵੱਧ ਇਹਦੀ ਰਿਕਵਰੀ ਹੋਈ ਆ। ਇਸੇ ਤਰ੍ਹਾਂ ਚਰਸ, 3.5 ਕਿਲੋ ਤੋਂ ਉੱਪਰ ਚਰਸ ਦੀ ਬਰਾਮਦਗੀ ਹੋਈ ਆ। ਜੇ ਟੈਬਲੇਟ ਜਾਂ ਕੈਪਸੂਲ ਕਹਿ ਦਿੰਦੇ ਜਿਨ੍ਹਾਂ ਨੂੰ ਅੱਜਕੱਲ, ਕਿਉਂਕਿ ਮੈਡੀਕਲ ਨਸ਼ਾ ਜਿਹੜਾ ਚਿੱਟਾ ਜਿਹਨੂੰ ਆਪਾਂ ਕਹਿੰਦੇ ਨੇ ਵਿਕਦਾਗਾ, ਉਹ ਵੀ ਲਗਭਗ 6,74,370 ਟੈਬਲੇਟ, 6,74,370 ਟੈਬਲੇਟ ਜਿਹੜੀਆਂ ਨੇਗੀਆਂ, ਉਹ ਵੀ ਇਸ ਥੋੜਾ ਜਿਹੇ ਸਮੇਂ ਦੌਰਾਨ, ਇਸ ਥੋੜਾ ਜਿਹੇ ਸਮੇਂ ਦੌਰਾਨ ਜਿਹੜਾ ਉਹ ਅਸੀਂ, ਜੇ ਮੈਂ ਗੱਲ ਕਰਾਂ ਤਾਂ 12 ਦਿਨਾਂ ਦੇ ਸਮੇਂ ਦੌਰਾਨ ਅਸੀਂ ਫੜਿਆ ਗਿਆ। ਇਸ ਤੋਂ ਬਿਨਾਂ ਕਾਫੀ ਵੱਡੀ ਪੱਧਰ ਤੇ ਲਗਭਗ 35 ਲੱਖ ਰੁਪਇਆ ਹੁਣ ਤੱਕ ਡਰੱਗ ਮਨੀ ਜਿਹੜੀ ਆ, ਉਹ ਵੀ ਅਸੀਂ ਬਰਾਮਦ ਕਰ ਚੁੱਕੇ ਹਾਂ। 35 ਲੱਖ ਰੁਪਇਆ ਡਰੱਗ ਮਨੀ ਹੋਈ ਹੈਗੀ। ਨਸ਼ੇ ਦੀ ਗੱਲ ਨਹੀਂ ਨਾ, ਇਹਦੇ ਨਾਲ ਦੀ ਨਾਲ ਇਹ ਕੀ ਆ ਕਿ ਅਸੀਂ ਨਾਲ ਦੀ ਨਾਲ ਇੱਕ ਜਨ ਸੰਪਰਕ ਮੁਹਿੰਮ ਵੀ ਸ਼ੁਰੂ ਕੀਤੀ ਆ, ਇੱਕ ਅਵੇਅਰਨੈਸ ਡਰਾਈਵ ਜਿਹੜੀ ਆ ਉਹ ਵੀ ਸ਼ੁਰੂ ਕੀਤੀ ਆ ਕਿ ਲੋਕਾਂ ਦੇ ਅੰਦਰ ਜਾਗਰਤੀ ਪੈਦਾ ਕੀਤੀ ਜਾਵੇ, ਲੋਕਾਂ ਨੂੰ ਕਿਸ ਤਰ੍ਹਾਂ ਜੋ ਸਰਕਾਰ ਚੰਗਾ ਕੰਮ ਕਰ ਰਹੀ ਹੈ ਉਹਦੇ ਨਾਲ ਜੋੜਿਆ ਜਾਵੇ ਔਰ ਨਸ਼ਿਆਂ ਦੇ ਵਿਰੁੱਧ ਲਾਮਬੰਦ ਕੀਤਾ ਜਾਵੇ। ਇਸ ਜਿਹੜੀ ਯੁੱਧ ਨਸ਼ਿਆਂ ਵਿਰੁੱਧ ਆ, ਇਹਨੂੰ ਇੱਕ ਮਿਸ਼ਨ ਮੋਡ ਤੇ ਆ ਸਰਕਾਰ ਚਲਾ ਰਹੀ ਹੈ ਕਿ ਤਾਂ ਕਿ ਪੂਰੇ ਪੰਜਾਬ ਦਾ ਹਰ ਇੱਕ ਬੱਚਾ ਬੱਚਾ ਇਹਦਾ ਸਾਥੀ ਬਣ ਕੇ, ਸਾਰਥੀ ਬਣ ਕੇ ਜਿਹੜਾ ਉਹ ਅਹਿਮ ਭੂਮਿਕਾ ਨਿਭਾਵੇ।